C I A ਜਿਹੜੀ ਅਮਰੀਕਾ ਦੀ ਖੁਫੀਆ ਏਜੰਸੀ ਹੈ ਤੇ K G B ਜਿਹੜੀ ਰਸ਼ੀਆ ਦੀ ਖੁਫੀਆ ਏਜੰਸੀ ਹੈ, ਉਹ ਇੱਕ ਦੂਸਰੇ ਦੇ ਖਿਲਾਫ ਇੰਗੇਜਡ ਸੀਗੇ ਅਫਗਾਨਿਸਤਾਨ ਦੇ ਵਿੱਚ। ਉਧਰੋਂ ਪੰਜਾਬ ਦੇ ਵਿੱਚ ਇਹ ਬੜਾ ਵੱਡਾ ਉਭਾਰ ਜਿਹੜਾ ਆ, ਉਹ ਧਰਮ ਯੁੱਧ ਮੋਰਚੇ ਦੇ ਵਿੱਚ ਹੋ ਰਿਹਾ ਸੀਗਾ। ਸੋ K G B ਨੇ ਇਹ ਕੋਸ਼ਿਸ਼ ਕੀਤੀ ਕਿ ਇੰਦਰਾ ਗਾਂਧੀ ਨੂੰ ਇਸ ਗੱਲ ਦੇ ਉੱਪਰ ਕਨਵਿੰਸ ਕੀਤਾ ਜਾਵੇ ਕਿ ਜੋ ਕੁਝ ਵੀ ਪੰਜਾਬ ਦੇ ਵਿੱਚ ਸੰਤ ਜਰਨੈਲ ਸਿੰਘ ਕਰ ਰਹੇ ਹੈ, ਇਹਦੇ ਪਿੱਛੇ C I C I A ਤੇ I S I ਦਾ ਹੱਥ ਹੈ। ਇਸ ਕਰਕੇ ਉਹਨਾਂ ਨੇ C I A ਦੇ ਡਾਕੂਮੈਂਟਸ ਫੋਰਜ ਕੀਤੇ। ਉਹਦੇ ਉੱਪਰ ਕੁਝ ਇੱਕ ਚਿੱਠੀਆਂ ਜਿਹੜੀਆਂ ਨੇ, ਉਹ ਸੰਤ ਜਰਨੈਲ ਸਿੰਘ ਦੇ ਨਾਮ ਦੇ ਉੱਪਰ C I A ਦੇ ਵੱਲੋਂ ਬਣਾਈਆਂ ਗਈਆਂ। ਉਹ ਚਿੱਠੀਆਂ ਫਿਰ ਇੰਦਰਾ ਗਾਂਧੀ ਦੇ ਤੱਕ ਪਹੁੰਚਦੀਆਂ ਕੀਤੀਆਂ ਗਈਆਂ। ਸੋ ਇਹਦੇ ਪਿੱਛੇ ਇੰਟਰਨੈਸ਼ਨਲ ਪਾਵਰਸ ਜਿਹੜੀਆਂ ਨੇ, ਉਹ ਵੀ ਪਲੇ ਆਊਟ ਕਰ ਰਹੀਆਂ ਸੀਗੀਆਂ। ਇੰਗਲੈਂਡ ਦੇ ਰੋਲ ਬਾਰੇ ਤਾਂ ਇਹ ਗੱਲ ਸਾਹਮਣੇ ਆ ਹੀ ਚੁੱਕੀ ਹੈ। ਸੋ ਇਹ ਇੱਕ ਕੌਮਾਂਤਰੀ ਹਾਲਾਤ ਵੀ ਸਾਰੇ ਜਿਹੜੇ ਆ, ਉਹ ਸੀਗੇ। ਸੋ ਉਹਦੇ ਵਿੱਚੋਂ ਦੀ ਇੱਥੇ ਅ, ਸਰਕਾਰ ਦੇ ਵਿ- ਜਿਹੜਾ ਹਮਲਾ ਕੀਤਾ, ਉਹਦੇ ਬਾਰੇ ਦੇ ਵਿੱਚ ਇੱਕ ਗੱਲ ਇਹ ਵੀ ਸਮਝਣ ਵਾਲੀ ਹੈਗੀ ਹੈ, ਜਿਹੜੀ ਅੱਜ ਦੇ ਹਾਲਾਤ ਦੇ ਵਿੱਚ ਬਹੁਤ ਜ਼ਿਆਦਾ ਰੈਲੇਵੈਂਟ ਹੈ, ਉਹ ਇਹ ਹੈ ਕਿ ਜਦੋਂ ਐਮਰਜੈਂਸੀ ਲੱਗੀ ਇੰਡੀਆ ਦੇ ਵਿੱਚ, ਤਾਂ ਉਦੋਂ ਇੰਡੀਆ ਦੇ ਵਿੱਚ ਸੈਂਟਰਲਾਈਜੇਸ਼ਨ ਆਫ ਪਾਵਰ ਜਿਹੜੀ ਆ, ਉਹ ਬੜੇ ਵੱਡੇ ਪੱਧਰ ਦੇ ਉੱਪਰ ਉਹਨੇ ਇੱਕ ਮਤਲਬ ਬੜਾ ਵੱਡਾ ਜੰਪ ਮਾਰਿਆ।
ਜੀ।
ਤੇ ਜਿਹੜੀ ਫੋਰਟੀ ਸੈਕਿੰਡ ਅਮੈਂਡਮੈਂਟ ਆ, ਤੁਸੀਂ ਦੇਖੋਗੇ ਕਿ ਜਿੰਨੇ ਵੱਡੇ ਸਟੇਟ ਸਬਜੈਕਟ ਸੀਗੇ, ਉਹ ਸਟੇਟ ਲਿਸਟ ਦੇ ਵਿੱਚੋਂ ਕੱਢ ਕੇ ਕੰਕਰੰਟ ਲਿਸਟ ਜਾਂ ਸੈਂਟਰ ਦੇ ਗਲਬੇ ਵਾਲੀ ਲਿਸਟ ਦੇ ਵਿੱਚ ਬਤਾਲੀਵੀਂ ਸੋਧ ਦੇ ਵਿੱਚ ਪਾਏ ਗਏ।